ਅੱਜ ਰਾਸ਼ਟਰਪਤੀ ਟਰੰਪ ਹੁਣਾਂ ਨੇ ਸਟੀਲ ਦੇ ਟੈਰਿਫਸ ਨੂੰ ਲੈ ਕੇ ਨਵਾਂ ਬਿਆਨ ਦਿੱਤਾ ਆ, ਜਿਸ ਵਿੱਚ ਉਹ ਸਟੀਲ ਬਾਹਰੋਂ ਆ ਰਹੇ ਸਟੀਲ ਅਮਰੀਕਾ ਦੇ ਵਿੱਚ, ਉਸ ਦੇ ਉੱਤੇ ਟੈਰਿਫਸ ਆ ਉਹਨਾਂ ਨੂੰ ਦੁੱਗਣਾ ਕਰਨ ਜਾ ਰਹੇ ਆ। ਪਹਿਲਾਂ 25% ਟੈਰਿਫ ਇਹਨਾਂ ਦੇ ਦੁਆਰਾ ਐਲਾਨਿਆ ਗਿਆ ਸੀ ਮਹੀਨਾ ਕੁ ਪਹਿਲਾਂ। ਮੈਕਸੀਕੋ, ਕੈਨੇਡਾ ਜਾਂ ਹੋਰ ਕਿਸੇ ਵੀ ਮੁਲਕ ਤੋਂ ਬਾਹਰੋਂ ਕੋਈ ਵੀ ਜਿਹੜਾ ਸਟੀਲ ਜਿਹੜਾ ਆ ਉਹ ਇੰਪੋਰਟ ਹੁੰਦਾ ਸੀਗਾ। ਸੋ ਉਸ ਨੂੰ ਹੁਣ ਵਧਾ ਕੇ ਇਹਨਾਂ ਨੇ ਕਹਿ ਦਿੱਤਾ ਹੈ ਵੀ ਇਹ ਹੁਣ 25% ਦੇ ਉੱਤੇ ਕਰਨ ਜਾ ਰਹੇ ਆ। ਕਹਿੰਦੇ ਵੀ ਜਿਹੜੇ US ਦਾ ਜਿਹੜਾ ਸਟੀਲ ਆ ਉਸ ਨੂੰ ਬਚਾਉਣ ਦੇ ਲਈ, ਇਹਨਾਂ ਦੀਆਂ ਜਿਹੜੀਆਂ ਜੌਬਸ ਆ ਉਹਨਾਂ ਨੂੰ ਬਰਕਰਾਰ ਰੱਖਣ ਦੇ ਲਈ ਅਮਰੀਕਾ ਦਾ ਸਟੀਲ ਜਿਹੜਾ ਆ ਉਹ ਵਧੀਆ ਆ ਤੇ ਇਸ ਲਈ ਅਸੀਂ ਬਾਹਰੋਂ ਆ ਰਹੇ ਸਟੀਲ ਦੇ ਉੱਤੇ ਜਿਹੜੀ ਇਹ ਟੈਰਿਫ ਆ ਉਹ ਵਧਾਉਣ ਜਾ ਰਹੇ ਆ। ਇਸ ਦੇ ਨਾਲ ਕੈਨੇਡਾ, ਮੈਕਸੀਕੋ ਤੇ ਹੋਰ ਮੁਲਕਾਂ ਤੋਂ ਆ ਰਹੇ ਜਿਹੜੇ ਟੈਰਿਫਸ ਸਮਾਨ ਆ ਉਸ ਉੱਤੇ ਵੀ ਜਿਹੜਾ ਉਹ ਅਸਰ ਪੈ ਸਕਦਾ ਆ। ਅਰਵਿਨ ਵਰਕਸ ਵੈਸਟ ਮਿਫਲਨ ਪੈਂਸਿਲਵੇਨੀਆ ਦੇ ਵਿੱਚ US steel ਦੇ ਇੱਕ ਫੈਕਟਰੀ ਦੇ ਵਿੱਚ ਸੰਬੋਧਨ ਕਰਦੇ ਹੋਏ ਰਾਸ਼ਟਰਪਤੀ ਟਰੰਪ ਨੇ ਇਹ ਗੱਲ ਆਖੀ ਆ। ਨਿਪੋਨ ਜਿਹੜੀ ਜਾਪਾਨ ਦੀ ਸਟੀਲ ਦੀ ਕੰਪਨੀ ਆ, ਉਹ ਕਹਿੰਦੇ ਆ ਵੀ ਹੁਣ ਅਮਰੀਕਾ ਦੇ ਵਿੱਚ ਅਗਲੇ 14 ਮਹੀਨਿਆਂ 'ਚ 14 ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਜਿਹੜੀ ਉਹ ਜਾ ਰਹੀ ਹੈਗੀ ਆ। ਸੋ ਪਿਟਸਬਰਗ ਦੇ ਵਿੱਚ ਜਿਹੜੇ US steel ਦਾ ਹੈੱਡਕੁਆਟਰ ਆ, ਉੱਥੇ ਇਹ ਜਿਹੜੀ ਚੀਜ਼ ਆ ਅੱਜ ਐਲਾਨੀ ਗਈ ਆ। ਟਰੰਪ ਹੁਣਾਂ ਨੇ ਰਿਪੋਰਟਰਸ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਉਹ ਕਿਹਾ ਵੀ ਇਹ ਜਿਹੜੀ ਇਨਵੈਸਟਮੈਂਟ, ਇਹ ਜਿਹੜੀ ਡੀਲ ਆ ਉਹ ਇੱਕ ਇਨਵੈਸਟਮੈਂਟ ਦੇ ਤੌਰ ਦੇ ਉੱਤੇ ਆ, ਉਹਨਾਂ ਨੂੰ ਪਾਰਸ਼ਲ ਓਨਰਸ਼ਿਪ ਜਿਹੜੀ ਉਹ ਦਿੱਤੀ ਜਾਊਗੀ, USA ਨੂੰ ਵੀ ਇਸ ਦਾ ਜਿਹੜਾ ਕੰਟਰੋਲ ਆ ਉਹ ਰਹੇਗਾ। ਇਸ ਤੋਂ ਪਹਿਲਾਂ ਜਿਹੜਾ ਮਰਜਰ ਹੋਣਾ ਸੀਗਾ ਉਸ ਨੂੰ ਲੈ ਕੇ ਕਈ ਤਰੀਕੇ ਦੀਆਂ ਅਟਕਲਾਂ ਜਿਹੜੀਆਂ ਉਹ ਚੱਲ ਰਹੀਆਂ ਸੀ। ਕਈ ਕਿਸੇ ਸਮੇਂ ਦੇ ਉੱਤੇ ਜਿਹੜੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਆ, ਉਹਨਾਂ ਨੇ ਇਸ ਡੀਲ ਜੋ ਜਨਵਰੀ ਦੇ ਵਿੱਚ ਪਹਿਲਾਂ ਸੋਚੀ ਗਈ ਸੀ ਉਸ ਨੂੰ ਰਿਜੈਕਟ ਕਰ ਦਿੱਤਾ ਸੀ। ਬਾਈਡਨ ਹੁਣਾਂ ਨੇ ਬਲੌਕ ਕਰ ਦਿੱਤਾ ਸੀ ਨਿਪਨ ਸਟੀਲ ਦੇ ਦੁਆਰਾ US steel ਨੂੰ ਖਰੀਦੇ ਜਾਣ ਨੂੰ। ਉਹਨਾਂ ਨੇ ਕਿਹਾ ਵੀ ਨੈਸ਼ਨਲ ਸਿਕਿਉਰਿਟੀ ਦਾ ਇਸ ਦੇ ਵਿੱਚ ਖਤਰਾ ਆ ਤੇ ਸਪਲਾਈ ਚੇਨ ਇਸ ਦੇ ਨਾਲ ਅਸਰ ਜਿਹੜੀ ਉਹ ਪੈ ਸਕਦੀ ਆ। ਟਰੰਪ ਹੁਣਾਂ ਨੇ ਫਿਰ ਇੱਕ ਨਵਾਂ ਰਿਵਿਊ ਆਰਡਰ ਕੀਤਾ ਸੀ ਅਪ੍ਰੈਲ ਮਹੀਨੇ 'ਚ ਇਸ ਡੀਲ ਨੂੰ ਜਿਹੜਾ ਉਹ ਲੈ ਕੇ। ਪਹਿਲਾਂ ਇਹ ਵੀ ਆਪੋਜੀਸ਼ਨ ਦੇ ਵਿੱਚ ਜਿਹੜੇ ਸੀਗੇ ਤੇ ਫਿਰ ਇਵੈਂਚੁਅਲੀ ਜਿਹੜਾ ਆ US steel ਨੂੰ ਵੇਚਣ ਦੇ ਲਈ ਜਾਂ US steel Nippon ਵਾਲੇ ਖਰੀਦ ਲੈਣ, ਉਸ ਨੂੰ ਉਸ ਦੇ ਉੱਤੇ ਆਪਣਾ ਕਹਿ ਸਕਦੇ ਆ ਵੀ ਇਹਨਾਂ ਨੇ ਰੋਕਾ ਉਸ ਨੂੰ ਨਰਮਾ ਲਿਆ ਆ। ਸੋ ਹੁਣ ਇਹ US steel ਨੂੰ ਖਰੀਦਣਗੇ ਜਿਸ ਦੀ ਪਾਰਸ਼ਲ ਓਨਰਸ਼ਿਪ USA ਦੇ ਕੋਲ ਰਹੇਗੀ, ਪਰ ਨਾਲ ਦੇ ਨਾਲ ਬਾਹਰੇ ਮੁਲਕਾਂ ਤੋਂ ਆ ਰਹੇ ਜਿਹੜੇ ਸਟੀਲ ਆ ਉਸ ਦੇ ਉੱਤੇ ਟੈਰਿਫ ਆ 25 ਤੋਂ ਵਧਾ ਕੇ ਹੁਣ 50% ਜਿਹੜਾ ਟੈਰਿਫ ਆ ਉਹ ਕਰ ਦਿੱਤਾ ਗਿਆ ਆ।
ਜੀ।